ਪੰਜਾਬ ਸਰਕਾਰ, ਪੰਜਾਬ ਸਰਕਾਰ, ਨੀਚੇ ਬਹਿ ਜਾਓ। ਹੱਲ ਕਰੋ ਪੰਜਾਬ ਸਰਕਾਰ, ਪੰਜਾਬ ਸਰਕਾਰ, ਸੜਕ ਦਾ ਹੱਲ ਕਰੋ ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਹਾਏ ਹਾਏ ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਸਰਕਾਰ, ਪੰਜਾਬ ਸਰਕਾਰ।
ਆਪਣੇ ਬੰਦੇ ਲੰਘਾਈ ਜਾਂਦੇ ਲੱਗੇ ਲੋਕੇ, ਉਹਨੂੰ ਲੰਘਾ ਦੇ, ਉਹਨੂੰ ਲੰਘਾ ਦੇ। ਕਦੇ ਕੋਈ ਆ।
ਪੰਜਾਬ ਸੜਕ ਜੀ ਤਾਂ ਨਹੀਂ ਬਣਨੀ ਦੀ, ਤਿੰਨ ਤਿੰਨ ਵਾਰੀ ਪੱਟਤੀ ਸੜਕ ਜੀ ਉਰੋਂ, ਤਿੰਨ ਵਾਰੀ ਪੈਪ ਪਾਤੇ ਜੀ, ਇਹਨੇ ਸੜਕ ਨਹੀਂ ਬਣਾਉਣ ਚਾਹ ਰਹੇ ਸਾਡੇ। ਪੰਜਾਬ ਸਰਕਾਰ, ਪੰਜਾਬ ਸਾਡੇ ਦੁਕਾਨਦਾਰ ਬਹੁਤ ਪਰੇਸ਼ਾਨ ਨੇ ਤੇ ਟਫਨ ਸਾਡੇ ਫੁੱਟ ਰਹੇ, ਸ਼ੀਸ਼ੇ ਫੁੱਟ ਰਹੇ ਨੇ। ਸੜਕ ਸ- ਸਰਕਾਰ ਜਮੀ ਸੁੱਤੀ ਪਈ ਆ। ਇੱਥੇ ਪ- ਮਿੱਟੀ ਇੰਨੀ ਨੂੰ ਉੱਡ ਰਹੀ ਹੈ, ਸਾਨੂੰ ਬੈਠਣਾ ਔਖਾ ਹੋ ਰਿਹਾ, ਸਾਹ ਲੈਣਾ ਔਖਾ ਹੋ ਰਿਹਾ ਸਾਨੂੰ ਜੀ। ਸਾਨੂੰ ਆ ਕੇ ਦੇਖੇ ਸਰਕਾਰ, ਆ ਕੇ ਬਹਿ ਕੇ ਦੇਖੇ ਉਰੇ ਆ ਕੇ ਵੀ ਦੁਕਾਨਾਂ ਕਿਵੇਂ ਬੈਠਾ ਜਾਂਦਾ ਜੀ। ਸਾਨੂੰ ਬਹੁਤ ਪਰੇਸ਼ਾਨ ਹੋ ਰਹੇ ਹਾਂ ਅਸੀਂ ਦੁਕਾਨਾਂ ਤੋਂ। ਸਾਡੀ ਮੰਗ ਇੰਨੀ ਦਿਨਾਂ ਤੋਂ ਆ ਵੀ ਸਾਡੇ ਤੋਂ ਮੰਗ ਨਹੀਂ ਪੂਰੀ ਹੋ ਰਹੀ।
ਆਪਣੇ ਬੰਦੇ ਲੰਘਾਈ ਜਾਂਦੇ ਲੱਗੇ ਲੋਕੇ, ਉਹਨੂੰ ਲੰਘਾ ਦੇ, ਉਹਨੂੰ ਲੰਘਾ ਦੇ। ਕਦੇ ਕੋਈ ਆ।
ਹਾਂਜੀ।
ਪਹਿਲਾਂ ਇੱਥੇ ਪਾਣੀ ਦਾ ਬੁਰਾ ਹਾਲ ਸੀ, ਗੋਡੇ ਗੋਡੇ ਪਾਣੀ ਖੜਦਾ ਸੀਗਾ, ਦਸ ਮਿੰਟ ਮੀਂਹ ਆਉਂਦਾ ਸੀ, ਪੰਜ ਸੱਤ ਦਿਨ ਪਾਣੀ ਨਹੀਂ ਜਾਂਦਾ ਸੀ। ਜੇ ਪਾਣੀ ਦਾ ਹੱਲ ਹੋਇਆ ਤਾਂ ਪਾਣੀ ਦਾ ਵੀ ਕਿਹੜਾ ਹੋਇਆ, ਹੁਣ ਚਿੱਕੜ ਬਣ ਗਿਆ। ਹੁਣ ਰਹਿੰਦਾ ਖੁੰਦਾ ਨਾਲਾ ਸੜਕ ਦਾ ਆ, ਕੱਲ ਟਫਨ ਟੁੱਟ ਕੇ ਹਟਿਆ ਦੁਕਾਨ ਦਾ। ਮਾੜਾ ਬੰਦਾ ਕਿੱਥੋਂ ਪਵਾ ਲੂਗਾ ਜੀ ਰੋਜ਼-ਰੋਜ਼? ਅੱਗੋਂ ਸਰਕਾਰ ਜਮੀ ਸੁੱਤੀ ਪਈ ਹੈ, ਕੋਈ ਹੱਲ ਨਹੀਂ, ਲੈਣਾ ਨਹੀਂ ਦੇਣਾ ਨਹੀਂ, ਉਹ ਆਪਦੇ ਹਾਰ ਪਵਾਉਣ ਨੂੰ ਤੇਜ਼ ਨੇ ਅੱਗੇ।
ਹਾਂਜੀ।
ਪਹਿਲਾਂ ਇੱਥੇ ਪਾਣੀ ਦਾ ਬੁਰਾ ਹਾਲ ਸੀ, ਗੋਡੇ ਗੋਡੇ ਪਾਣੀ ਖੜਦਾ ਸੀਗਾ, ਦਸ ਮਿੰਟ ਮੀਂਹ ਆਉਂਦਾ ਸੀ, ਪੰਜ ਸੱਤ ਦਿਨ ਪਾਣੀ ਨਹੀਂ ਜਾਂਦਾ ਸੀ। ਜੇ ਪਾਣੀ ਦਾ ਹੱਲ ਹੋਇਆ ਤਾਂ ਪਾਣੀ ਦਾ ਵੀ ਕਿਹੜਾ ਹੋਇਆ, ਹੁਣ ਚਿੱਕੜ ਬਣ ਗਿਆ। ਹੁਣ ਰਹਿੰਦਾ ਖੁੰਦਾ ਨਾਲਾ ਸੜਕ ਦਾ ਆ, ਕੱਲ ਟਫਨ ਟੁੱਟ ਕੇ ਹਟਿਆ ਦੁਕਾਨ ਦਾ। ਮਾੜਾ ਬੰਦਾ ਕਿੱਥੋਂ ਪਵਾ ਲੂਗਾ ਜੀ ਰੋਜ਼-ਰੋਜ਼? ਅੱਗੋਂ ਸਰਕਾਰ ਜਮੀ ਸੁੱਤੀ ਪਈ ਹੈ, ਕੋਈ ਹੱਲ ਨਹੀਂ, ਲੈਣਾ ਨਹੀਂ ਦੇਣਾ ਨਹੀਂ, ਉਹ ਆਪਦੇ ਹਾਰ ਪਵਾਉਣ ਨੂੰ ਤੇਜ਼ ਨੇ ਅੱਗੇ।